ਜਿਹੜਾ ਇਹ ਬਿਆਨ ਜਿਹੜਾ ਦਿੱਤਾ ਉਹਨਾਂ ਨੇ, ਕੋਈ ਇਹ ਨਹੀਂ ਹੈਗੀ ਵੀ ਸਲਿੱਪ ਆਫ ਟੰਗ ਹੋਈ ਹੈ, ਜ਼ਬਾਨ ਫਿਸਲੀ ਉਹਨਾਂ ਦੀ, ਇਹ ਉਹਨਾਂ ਦੀ ਸੋਚ ਦਰਸਾਉਂਦੀ ਹੈ। ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਜੀ ਨੇ, ਜਿਹਨੂੰ ਹਿੰਦ ਦੀ ਚਾਦਰ ਕਹਿੰਦੇ ਆ, ਉਹਨਾਂ ਨੇ ਹਿੰਦੂ ਧਰਮ ਖਾਤਰ, ਦੂਜੇ ਧਰਮਾਂ ਖਾਤਰ ਉਹਨਾਂ ਨੇ ਆਪਣਾ ਆਪਣੀ ਸ਼ਹਾਦਤ ਦਿੱਤੀ, ਪੂਰਾ ਪਰਿਵਾਰ ਦੀ ਸ਼ਹਾਦਤ ਹੋਈ।
ਦਿੱਲੀ ਦੀ ਸਾਬਕਾ ਮੁੱਖ ਮੰਤਰੀ ਦੇ ਵੱਲੋਂ ਇੱਕ ਵਿਧਾਨ ਸਭਾ ਦੇ ਵਿੱਚ ਵਿਵਾਦਤ ਬਿਆਨ ਦਿੱਤਾ ਗਿਆ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਉਸ ਦੇ ਵਿਰੁੱਧ ਰੋਸ ਧਰਨਾ ਜਿਹੜਾ ਉਹ ਦਿੱਤਾ ਜਾ ਰਿਹਾ। ਲੁਧਿਆਣਾ ਸ਼ਹਿਰ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਿਹੜੇ ਨੇ ਉਹ ਇਕੱਠੇ ਹੋ ਰਹੇ ਨੇ, ਰੋਸ ਧਰਨਾ ਜਿਹੜਾ ਦਿੱਤਾ ਜਾ ਰਿਹਾ। ਮੇਰੇ ਨਾਲ Simranjeet Singh Dhillon ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਢਿੱਲੋਂ ਸਾਹਿਬ, ਇੱਕ ਜਿਹੜਾ ਬਿਆਨ ਦਿੱਤਾ ਗਿਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਇਹ ਬਿਆਨ ਜਿਹੜਾ ਦਿੱਤਾ ਉਹਨਾਂ ਨੇ, ਇਹ ਕੋਈ ਇਹ ਨਹੀਂ ਹੈਗੀ ਵੀ ਸਲਿੱਪ ਆਫ ਟੰਗ ਹੋਈ ਹੈ, ਜ਼ਬਾਨ ਫਿਸਲੀ ਉਹਨਾਂ ਦੀ, ਇਹ ਉਹਨਾਂ ਦੀ ਸੋਚ ਦਰਸਾਉਂਦੀ ਹੈ ਵੀ ਉਹਨਾਂ ਦੀ ਸਿੱਖ ਧਰਮ ਪ੍ਰਤੀ ਉਹਨਾਂ ਦੀ ਕੀ ਸੋਚ ਆ, ਸਾਡੇ ਗੁਰੂਆਂ ਪ੍ਰਤੀ ਉਹਨਾਂ ਦੀ ਕੀ ਸੋਚ ਆ, ਇੱਥੋਂ ਆਪਾਂ ਆਈਡੀਆ ਲਾ ਸਕਦੇ ਹਾਂ। ਹੁਣ ਜੋ ਜਿਸ ਜੋ ਆਤਿਸ਼ੀ ਹੈ, ਆਹ ਗੱਲ ਉਹਨੇ ਬੋਲੀ, ਮੈਂ ਸਮਝਦਾ ਕਿ ਇਦੂ ਘਟੀਆ ਸ਼ਬਦਾਵਲੀ ਕੋਈ ਵਰਤ ਨਹੀਂ ਸਕਦਾ। ਤੇ ਇਸ ਜੋ ਉਹ ਗੱਲਾਂ ਬੋਲੀਆਂ ਨੇ, ਇਹਦੇ ਤੇ ਨਾ ਕੇਵਲ ਸਿੱਖ ਧਰਮ, ਬਾਕੀ ਦੂਜੇ ਧਰਮਾਂ ਦੇ ਲੋਕ ਵੀ ਇਸ ਚੀਜ਼ ਤੋਂ ਆਹਤ ਨੇ, ਕਿਉਂਕਿ ਸਾਡੇ ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਜੀ ਨੇ, ਜਿਹਨੂੰ ਹਿੰਦ ਦੀ ਚਾਦਰ ਕਹਿੰਦੇ ਆ, ਉਹਨਾਂ ਨੇ ਹਿੰਦੂ ਧਰਮ ਖਾਤਰ, ਦੂਜੇ ਧਰਮਾਂ ਖਾਤਰ ਉਹਨਾਂ ਨੇ ਆਪਣਾ ਆਪਣੀ ਸ਼ਹਾਦਤ ਦਿੱਤੀ, ਪੂਰਾ ਪਰਿਵਾਰ ਦੀ ਸ਼ਹਾਦਤ ਹੋਈ। ਅੱਜ ਉਹਨਾਂ ਬਾਰੇ ਇਹ ਗੱਲ ਬੋਲਣੀ, ਉਹ ਵੀ ਦਿੱਲੀ ਦੇ ਵਿੱਚ, ਕਿਉਂਕਿ ਦਿੱਲੀ ਦੇ ਵਿੱਚ ਹੀ ਹੋਇਆ ਸੀ ਜਦੋਂ ਸ਼ਹਾਦਤਾਂ ਹੋਈਆਂ, ਤੇ ਇਹ ਤਾਂ ਆਪਾਂ ਕਹਿ ਨਹੀਂ ਸਕਦੇ ਵੀ ਉਹਨੂੰ ਇਤਿਹਾਸ ਬਾਰੇ ਨਹੀਂ ਪਤਾ, ਉਹਨੂੰ ਸਭ ਕੁਝ ਪਤਾ, ਜਾਣ ਬੁੱਝ ਕੇ ਜਾਣ ਬੁੱਝ ਕੇ ਇਹ ਚੀਜ਼ਾਂ ਹੋ ਰਹੀਆਂ ਨੇ। ਮੈਨੂੰ ਇਸ ਗੱਲ ਦਾ ਇਸ ਗੱਲ ਦੀ ਆਸ ਆ, ਉਮੀਦ ਆ ਪੰਜਾਬੀਆਂ ਤੋਂ ਤੇ ਪੂਰੀ ਦੁਨੀਆ ਦੇ ਵਿੱਚ ਬੈਠੇ ਜੋ ਲੋਕ ਨੇ, ਵੀ ਇਸ ਮੁੱਦੇ ਦੇ ਉੱਤੇ ਉਹ ਜ਼ਰੂਰ ਆਵਾਜ਼ ਚੱਕਣਗੇ।
ਆਮ ਜਨਤਾ ਦੇ ਦਿਲ ਦੇ ਉੱਤੇ ਕੀ ਬੀਤ ਰਹੀ ਹੋਏਗੀ ਜਿਨ੍ਹਾਂ ਨੇ ਇਹ ਬਿਆਨ ਸੁਣਿਆ ਹੋਏਗਾ?
ਦੇਖੋ ਜੀ, ਜਿਵੇਂ ਅਸੀਂ ਵੀ ਤਾਂ, ਸਾਡੇ ਦਿਲ ਵੀ ਤਾਂ ਆਹਤ ਹੈਗੇ ਨੇ, ਸਾਡੇ ਦਿਲ ਵੀ ਤਾਂ ਟੁੱਟੇ ਨੇ, ਉਵੇਂ ਆਮ ਲੋਕਾਂ ਦੇ ਵੀ ਹੈ, ਆਮ ਲੋਕਾਂ ਦੇ ਮਨ 'ਚ ਵੀ ਤਕਲੀਫ ਆ ਵੀ ਜੇ ਤੁਸੀਂ ਹੁਣ ਸਿੱਧਾ ਗੁਰੂਆਂ ਨੂੰ ਤੁਸੀਂ ਇਹੋ ਜਿਹੀਆਂ ਚੀਜ਼ਾਂ ਬੋਲਣੀਆਂ ਸ਼ੁਰੂ ਕਰ ਦੋਗੇ, ਵੀ ਜੇ ਕੋਈ ਆਮ ਬੰਦਾ ਬੋਲਦਾ ਉਹਦੇ ਤੁਸੀਂ ਮਗਰ ਪੈ ਜਾਂਦੇ ਹੋ, ਹੁਣ ਤੁਸੀਂ ਸਾਡੇ ਗੁਰੂਆਂ ਬਾਰੇ ਆਹ ਸ਼ਬਦਾਵਲੀ ਵਰਤ ਰਹੇ ਹੋ। ਸੋ ਹਰ ਬੰਦਾ ਹੀ ਆਹਤ ਆ ਤੇ ਸਾਰਿਆਂ ਦੇ ਮਨ 'ਚ ਰੋਸ ਹੈ।
ਸੋ ਅੱਜ ਮੰਗ ਪੱਤਰ ਦਿੱਤਾ ਜਾਣਾ ਹੈ।
ਅੱਜ ਮੰਗ ਪੱਤਰ ਅਸੀਂ ਦੇ ਰਹੇ ਹਾਂ ਉੱਥੇ ਡੀ ਸੀ ਸਾਹਿਬ ਦਫ਼ਤਰ, ਉੱਥੇ ਧਰਨਾ ਲਾਇਆ ਅਸੀਂ ਹੋਇਆ, ਸਾਰੇ ਜਾਣੇ ਉੱਥੇ ਜਾ ਕੇ ਅਸੀਂ ਇਹੀ ਚੀਜ਼ ਦੀ ਮੰਗ ਕਰਦੇ ਹਾਂ ਕਿ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਆਤਿਸ਼ੀ ਤੇ।
ਇੱਕ ਜਿਹੜਾ ਬਿਆਨ ਦਿੱਤਾ ਗਿਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਇਹ ਬਿਆਨ ਜਿਹੜਾ ਦਿੱਤਾ ਉਹਨਾਂ ਨੇ, ਇਹ ਕੋਈ ਇਹ ਨਹੀਂ ਹੈਗੀ ਵੀ ਸਲਿੱਪ ਆਫ ਟੰਗ ਹੋਈ ਹੈ, ਵੀ ਜ਼ਬਾਨ ਫਿਸਲੀ ਉਹਨਾਂ ਦੀ, ਇਹ ਉਹਨਾਂ ਦੀ ਸੋਚ ਦਰਸਾਉਂਦੀ ਹੈ ਵੀ ਉਹਨਾਂ ਦੀ ਸਿੱਖ ਧਰਮ ਪ੍ਰਤੀ ਉਹਨਾਂ ਦੀ ਕੀ ਸੋਚ ਆ, ਸਾਡੇ ਗੁਰੂਆਂ ਪ੍ਰਤੀ ਉਹਨਾਂ ਦੀ ਕੀ ਸੋਚ ਆ, ਇੱਥੋਂ ਆਪਾਂ ਆਈਡੀਆ ਲਾ ਸਕਦੇ ਹਾਂ। ਹੁਣ ਜੋ ਜਿਸ ਜੋ ਆਤਿਸ਼ੀ ਹੈ, ਆਹ ਗੱਲ ਉਹਨੇ ਬੋਲੀ, ਮੈਂ ਸਮਝਦਾ ਕਿ ਇਦੂ ਘਟੀਆ ਸ਼ਬਦਾਵਲੀ ਕੋਈ ਵਰਤ ਨਹੀਂ ਸਕਦਾ। ਤੇ ਇਸ ਜੋ ਉਹ ਗੱਲਾਂ ਬੋਲੀਆਂ ਨੇ, ਇਹਦੇ ਤੇ ਨਾ ਕੇਵਲ ਸਿੱਖ ਧਰਮ, ਬਾਕੀ ਦੂਜੇ ਧਰਮਾਂ ਦੇ ਲੋਕ ਵੀ ਇਸ ਚੀਜ਼ ਤੋਂ ਆਹਤ ਨੇ, ਕਿਉਂਕਿ ਸਾਡੇ ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਜੀ ਨੇ, ਜਿਹਨੂੰ ਹਿੰਦ ਦੀ ਚਾਦਰ ਕਹਿੰਦੇ ਆ, ਉਹਨਾਂ ਨੇ ਹਿੰਦੂ ਧਰਮ ਖਾਤਰ, ਦੂਜੇ ਧਰਮਾਂ ਖਾਤਰ ਉਹਨਾਂ ਨੇ ਆਪਣਾ ਆਪਣੀ ਸ਼ਹਾਦਤ ਦਿੱਤੀ, ਪੂਰਾ ਪਰਿਵਾਰ ਦੀ ਸ਼ਹਾਦਤ ਹੋਈ। ਅੱਜ ਉਹਨਾਂ ਬਾਰੇ ਇਹ ਗੱਲ ਬੋਲਣੀ, ਉਹ ਵੀ ਦਿੱਲੀ ਦੇ ਵਿੱਚ, ਕਿਉਂਕਿ ਦਿੱਲੀ ਦੇ ਵਿੱਚ ਹੀ ਹੋਇਆ ਸੀ ਜਦੋਂ ਸ਼ਹਾਦਤਾਂ ਹੋਈਆਂ, ਤੇ ਇਹ ਤਾਂ ਆਪਾਂ ਕਹਿ ਨਹੀਂ ਸਕਦੇ ਵੀ ਉਹਨੂੰ ਇਤਿਹਾਸ ਬਾਰੇ ਨਹੀਂ ਪਤਾ, ਉਹਨੂੰ ਸਭ ਕੁਝ ਪਤਾ। ਜਾਣ ਬੁੱਝ ਕੇ ਜਾਣ ਬੁੱਝ ਕੇ ਇਹ ਚੀਜ਼ਾਂ ਹੋ ਰਹੀਆਂ ਨੇ। ਮੈਨੂੰ ਇਸ ਗੱਲ ਦਾ ਇਸ ਗੱਲ ਦੀ ਆਸ ਆ, ਉਮੀਦ ਆ ਪੰਜਾਬੀਆਂ ਤੋਂ ਤੇ ਪੂਰੀ ਦੁਨੀਆ ਦੇ ਵਿੱਚ ਬੈਠੇ ਜੋ ਲੋਕ ਨੇ ਵੀ ਇਸ ਮੁੱਦੇ ਦੇ ਉੱਤੇ ਉਹ ਜ਼ਰੂਰ ਆਵਾਜ਼ ਚੱਕਣਗੇ।
ਆਮ ਜਨਤਾ ਦੇ ਦਿਲ ਦੇ ਉੱਤੇ ਕੀ ਬੀਤ ਰਹੀ ਹੋਏਗੀ ਜਿਨ੍ਹਾਂ ਨੇ ਇਹ ਬਿਆਨ ਸੁਣਿਆ ਹੋਏਗਾ?
ਦੇਖੋ ਜੀ, ਜਿਵੇਂ ਅਸੀਂ ਵੀ ਤਾਂ, ਸਾਡੇ ਦਿਲ ਵੀ ਤਾਂ ਆਹਤ ਹੈਗੇ ਨੇ, ਸਾਡੇ ਦਿਲ ਵੀ ਤਾਂ ਟੁੱਟੇ ਨੇ, ਉਵੇਂ ਆਮ ਲੋਕਾਂ ਦੇ ਵੀ ਹੈ, ਆਮ ਲੋਕਾਂ ਦੇ ਮਨ 'ਚ ਵੀ ਤਕਲੀਫ ਆ ਵੀ ਜੇ ਤੁਸੀਂ ਹੁਣ ਸਿੱਧਾ ਗੁਰੂਆਂ ਨੂੰ ਤੁਸੀਂ ਇਹੋ ਜਿਹੀਆਂ ਚੀਜ਼ਾਂ ਬੋਲਣੀਆਂ ਸ਼ੁਰੂ ਕਰ ਦੋਗੇ, ਵੀ ਜੇ ਕੋਈ ਆਮ ਬੰਦਾ ਬੋਲਦਾ ਉਹਦੇ ਤੁਸੀਂ ਮਗਰ ਪੈ ਜਾਂਦੇ ਹੋ, ਹੁਣ ਤੁਸੀਂ ਸਾਡੇ ਗੁਰੂਆਂ ਬਾਰੇ ਆਹ ਸ਼ਬਦਾਵਲੀ ਵਰਤ ਰਹੇ ਹੋ। ਸੋ ਹਰ ਬੰਦਾ ਹੀ ਆਹਤ ਆ ਤੇ ਸਾਰਿਆਂ ਦੇ ਮਨ 'ਚ ਰੋਸ ਹੈ।
ਸੋ ਅੱਜ ਮੰਗ ਪੱਤਰ ਦਿੱਤਾ ਜਾਣਾ ਹੈ।
ਅੱਜ ਮੰਗ ਪੱਤਰ ਅਸੀਂ ਦੇ ਰਹੇ ਹਾਂ ਉੱਥੇ ਡੀ ਸੀ ਸਾਹਿਬ ਦਫ਼ਤਰ, ਉੱਥੇ ਧਰਨਾ ਲਾਇਆ ਸੀ ਹੋਇਆ, ਸਾਰੇ ਜਾਣੇ ਉੱਥੇ ਜਾ ਕੇ ਅਸੀਂ ਇਹੀ ਚੀਜ਼ ਦੀ ਮੰਗ ਕਰਦੇ ਹਾਂ ਕਿ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਆਤਿਸ਼ੀ ਤੇ।
ਸੋ ਬਿਲਕੁਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਰੋਸ ਧਰਨਾ ਜਿਹੜਾ ਉਹ ਦਿੱਤਾ ਜਾ ਰਿਹਾ ਤੇ ਮੰਗ ਪੱਤਰ ਵੀ ਲੁਧਿਆਣਾ ਦੇ ਡੀਸੀ ਹਿਮਾਂਸ਼ੂ ਜੈਨ ਨੂੰ ਦਿੱਤਾ ਜਾਣਾ ਹੈ ਤੇ ਮੰਗ ਕੀਤੀ ਜਾਣੀ ਹੈ ਕਿ ਸਖਤ ਤੋਂ ਸਖਤ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਅਮਨਦੀਪ ਸਿੰਘ ਦੇ ਨਾਲ ਦੀਪਕ ਕਤਿਆਲ, daily post punjabi.